ਹੱਥ ਜੋੜ ਕੇ ਮੈਂ ਬੇਨਤੀ ਕਰਦਾ ਜੇ, ਆ ਦਸ ਬਾਰਾਂ ਦਿਨ ਰਹਿ ਗਏ ਜੇ, ਗਰੀਬ ਭੈਣ ਭਰਾ ਕੋਈ ਹੈਗਾ ਆ ਜਾਓ ਸਾਡੇ ਕੋਲ, ਇਹ ਦੁਬਾਰਾ ਮੁੜ ਕੇ ਜਾ ਨਹੀਂ ਹੋਣਾ ਕਿਸੇ। ਕਿੱਦਾਂ ਖੇਡ ਖੇਡ ਲਈ ਇੱਕ ਮਿੰਟ 'ਚ ਹੀ ਆ ਚੁਟਕੀ ਦੇ ਵਿੱਚ। ਇੱਥੇ ਪੰਜ ਪਰਸੈਂਟ ਕਾਰੋਬਾਰ 'ਚ ਗਰੋਥ ਲਿਆਣੀ ਔਖੀ ਹੋਈ ਦੀ ਹੈ। ਕੋਈ ਕਹਿੰਦਾ ਮੈਂ ਦਸ ਪਰਸੈਂਟ ਲੈ ਆਵਾਂਗਾ, ਇਹਨੀ ਦਸ ਹਜ਼ਾਰ ਤੋਂ ਸਿੱਧਾ ਇੱਕੀ ਹਜ਼ਾਰ ਕਰਤਾ। ਇਹ ਕਿੱਦਾਂ ਦੀ ਖੇਡ ਹੋਈ ਜੀ ਦੱਸੋ?
ਇੱਕ ਮੌਕਾ ਹੈਗਾ ਤੁਹਾਡੇ ਕੋਲ ਹੈਗਾ, ਇਕੱਤੀ ਦਸੰਬਰ ਤੱਕ ਮੌਕਾ ਹੈਗਾ।
ਬੜਾ ਜੀ, ਕਈ ਵਾਰੀ ਬੰਦਾ ਕਹਿੰਦਾ ਮੈਨੂੰ ਦਸ ਮਿੰਟ ਹੀ ਮਿਲੇ ਹੁੰਦੇ, ਮੈਂ ਤਾਂ ਵੀ ਨੇਰੀਆਂ ਠਾ ਦੇਣੀਆਂ ਸੀ, ਤੇ ਪਏ ਜੇ ਦਸ ਬਾਰਾਂ ਦਿਨ ਜੀ ਅਜੇ।
ਠੀਕ, ਪਰ ਜਿਹੜੇ ਕੰਮ ਨੂੰ ਕਹਿੰਦੇ ਮਹੀਨੇ ਮਹੀਨੇ, ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਂਦੇ, ਉਹ ਹੁਣ ਤੇਰਾਂ ਚੌਦਾਂ ਦਿਨਾਂ 'ਚ ਕਿਵੇਂ ਹੋ ਜੂ?
ਅਸੀਂ ਸੇਮ ਡੇ ਐਡਮਿਸ਼ਨ ਕਰਦੇ ਪਏ ਜੀ। ਸਾਡੇ ਕੋਲ ਨਿਆਣਾ ਛੇ ਬੈਂਡ ਲੈ ਕੇ ਆਵੇ, ਅਸੀਂ ਐਂ ਕਰਕੇ ਉਹਨੂੰ ਐਡਮਿਸ਼ਨ ਦਿਆਂਗੇ। ਦਸਾਂ ਮਿੰਟਾਂ 'ਚ ਆਫਰ ਲੈਟਰ ਮਿਲੂਗੀ, ਦੋ ਦਿਨ 'ਚ ਫਾਈਲ ਜਮ੍ਹਾਂ ਕਰਾਂਗੇ, ਵੀਹਾਂ ਦਿਨਾਂ 'ਚ ਵੀਜ਼ਾ।
ਕੋਈ ਹੋਰ ਪਾਸੇ ਵੀ ਫੀਸ ਵਧਾ ਲਈ ਹੋਣੀ ਹੈ ਤੁਸੀਂ?
ਕਹਿੰਦੇ ਜੀ ਨਾ, ਅਸੀਂ ਤਾਂ ਹੁਣ ਕੰਮ ਹੀ ਫਰੀ ਵਾਲਾ ਸ਼ੁਰੂ ਕੀਤਾ ਜੀ, ਇਹ ਤਾਂ ਸੇਵਾ ਕਰਦੇ ਪਏ ਜੀ, ਸੇਵਾ ਦਾ ਅਧਿਕਾਰ ਲਿਆ।
ਕਿਵੇਂ ਪੈਮਾਨਾ ਮਾਪਿਆ? ਚਾਰ ਸੌ ਗਿਆਰਾਂ ਹੋ ਗਏ ਨੇ, ਦੋ ਹਫ਼ਤੇ ਹੋਰ ਨੇ, ਤੁਸੀਂ ਹਜ਼ਾਰ ਦਾ ਅੰਕੜਾ ਪਾਰ ਕਰਨਾ।
ਦੇਖੋ ਜੀ, ਜਿਹੜਾ ਆ ਰਿਹਾ ਅਸੀਂ ਪਹਿਲਾਂ ਉਹਨੂੰ ਪੁੱਛਦੇ ਹਾਂ ਭਰਾਵਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸਰਖਾਲ। ਦੋਸਤੋ, GIC Canada ਦੀ ਦੁੱਗਣੀ ਹੋ ਚੁੱਕੀ ਹੈ, ਜਿਨੇ ਬਾਹਰ ਜਾਣ ਵਾਲੇ ਵਿਦਿਆਰਥੀਆਂ ਦੀ ਚਿੰਤਾ ਵਧਾ ਦਿੱਤੀ ਹੈ। ਪਰ ਇੱਕ ਮੌਕਾ ਜ਼ਰੂਰ ਹੈ। Vinnie Harry ਕਹਿੰਦੇ ਨੇ ਕਿ ਇੱਕ ਆਖਰੀ ਮੌਕਾ ਆ ਕਿ ਪੁਰਾਣੀ GIC ਅਮਾਉਂਟ ਤੇ ਕੈਨੇਡਾ ਜਾਇਆ ਜਾ ਸਕਦਾ ਹੈ। ਮੇਰੇ ਨਾਲ Vinnie Harry ਨੇ। Vinnie Harry ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ ਇੱਕ ਵਾਰੀ ਫਿਰ।
ਧੰਨਵਾਦ ਜੀ ਤੁਹਾਡਾ ਵੀ, ਸਾਡੀ ਆਵਾਜ਼ ਗਰੀਬ ਭੈਣ ਭਰਾਵਾਂ ਤੱਕ ਪਹੁੰਚਾਉਣ ਵਾਸਤੇ ਜੀ।
ਹਾਲਾਂਕਿ ਤੁਸੀਂ ਗਰੀਬਾਂ ਦੀ ਗੱਲ ਕਰ ਰਹੇ ਹੋ ਕਿ ਗਰੀਬਾਂ ਨੂੰ ਮੌਕਾ ਮਿਲ ਸਕਦਾ ਹੈ, ਪਰ ਹੁਣ ਲੱਗਦਾ ਵੀ ਜਿਵੇਂ GIC ਵੱਧ ਗਈ ਹੈ, ਜਿਨ੍ਹਾਂ ਕੋਲ ਖਾਸਾ ਪੈਸਾ ਉਹਨਾਂ ਦੇ ਵੀ ਮੱਥੇ ਤਰੇਲੀਆਂ ਆ ਗਈਆਂ।
ਹਰ ਬੰਦਾ ਡਰਿਆ ਹੋਇਆ ਜੀ ਇਸ ਟਾਈਮ। ਜਦੋਂ ਕੋਈ ਏਜੰਟ ਠੱਗੀ ਮਾਰਦਾ ਉਦੋਂ ਕਹਿੰਦੇ ਏਜੰਟ ਮਾੜਾ। ਅੱਜ ਸਰਕਾਰਾਂ ਨੇ ਠੱਗੀਆਂ ਮਾਰ ਲਈਆਂ ਤੇ ਅੱਜ ਕਹਿੰਦੇ ਕੋਈ ਨਹੀਂ, ਅਸੀਂ ਦਸ ਹਜ਼ਾਰ ਦਾ ਇੱਕੀ ਹਜ਼ਾਰ ਭਰ ਦਿਆਂਗੇ।
ਹੂੰ
ਅਸੀਂ ਕਹੀਏ ਸਾਨੂੰ ਦਸ ਹਜ਼ਾਰ ਦਾ ਵੀਹ ਹਜ਼ਾਰ ਦੇ ਦਾ, ਲੱਗਦਾ ਨਾ ਤਾਂ ਲੁੱਟ ਹੋ ਗਈ। ਹੁਣ ਸ਼ਰੇਆਮ ਕੈਨੇਡੀਅਨ ਸਰਕਾਰ ਨੇ ਲੁੱਟ ਪਾਤੀ। ਦੇਖੋ, ਕੰਮ ਉੱਥੇ ਪਹਿਲਾਂ ਨਹੀਂ ਹੈਗਾ, ਜਵਾਕ ਉੱਥੇ ਪਹਿਲੇ ਰੁਲਦੇ ਪਏ ਆ।
ਠੀਕ।
ਇਹ ਟਾਈਮ ਸੀ ਵੀ ਫੀਸਾਂ ਦੇ ਵਿੱਚ ਡਿਸਕਾਊਂਟ ਦਿੱਤਾ ਜਾਂਦਾ, ਜਿਹੜੇ ਬੱਚੇ ਉੱਥੇ ਪੜ੍ਹਦੇ ਪਏ ਆ ਤੁਸੀਂ ਉਹਨਾਂ ਨੂੰ ਫੀਸਾਂ 'ਚ ਡਿਸਕਾਊਂਟ ਦੇ ਦਿਓ, ਕਿਉਂਕਿ ਅਗਲਿਆਂ ਕੋਲ ਰੋਟੀ ਨਹੀਂ ਹੈਗੀ ਖਾਣ ਨੂੰ, ਕੰਮ ਨਹੀਂ ਮਿਲਦਾ ਪਿਆ। ਤੁਸੀਂ ਦਸ ਹਜ਼ਾਰ ਵਾਲਾ ਚੁੱਕ ਕੇ ਸਿੱਧਾ ਇੱਕੀ ਹਜ਼ਾਰ ਤੇ ਲੈ ਗਏ। ਪ੍ਰੋਬਲਮ ਤੁਹਾਡੀ ਆਪ ਦੀ ਹੈ, ਤੁਹਾਡੇ ਕੋਲੋਂ ਆਪ ਦੇ ਰੋਜ਼ਗਾਰ ਨਹੀਂ ਦੇ ਹੋ ਰਿਹਾ, ਇਕਨੋਮੀ ਤੁਹਾਡੀ ਡਾਊਨ ਹੈ, ਰਿਸੈਸ਼ਨ ਤੁਹਾਡਾ ਡਾਊਨ ਹੈ। ਤੁਸੀਂ ਉੱਥੇ ਜੋਬਾਂ ਅਰੇਂਜ ਕਰੋ ਕਿ ਤੁਸੀਂ ਚੁੱਕ ਕੇ ਲੋਕਾਂ ਨੂੰ ਪੈਸੇ ਡਬਲ ਲੈ ਲਓ। ਸਵਾਲ ਉਠਾਉਣ ਵਾਲੇ ਲੋਕ ਹੀ ਨਹੀਂ। ਲੋਕ ਕਹਿੰਦੇ ਹਾਂਜੀ ਕੋਈ ਨਹੀਂ, ਅਸੀਂ ਦਸ ਦਾ ਇੱਕੀ ਹਜ਼ਾਰ ਭਰ ਲਾਂਗੇ ਜੀ।
ਪੈਂਹਠ ਹਜ਼ਾਰ ਕਰੋੜ ਜਾਂਦਾ ਆ, ਉਹਨੂੰ ਦੁੱਗਣਾ ਕਰਨਾ ਚਾਹੁੰਦੇ ਨੇ ਸਾਲ ਦੇ ਵਿੱਚ।
ਉਹ ਕਿੱਦਾਂ ਖੇਡ ਖੇਡ ਲਈ ਇੱਕ ਮਿੰਟ 'ਚ ਹੀ ਆ ਚੁਟਕੀ ਦੇ ਵਿੱਚ ਹੀ।
ਹੂੰ ਹੂੰ
ਇੱਥੇ ਪੰਜ ਪਰਸੈਂਟ ਕਾਰੋਬਾਰ 'ਚ ਗਰੋਥ ਲਿਆਣੀ ਔਖੀ ਹੋਈ ਦੀ ਹੈ। ਕੋਈ ਕਹਿੰਦਾ ਮੈਂ ਦਸ ਪਰਸੈਂਟ ਲੈ ਆਵਾਂਗਾ, ਇਹਨੀ ਦਸ ਹਜ਼ਾਰ ਤੋਂ ਸਿੱਧਾ ਇੱਕੀ ਹਜ਼ਾਰ ਕਰਤਾ।
ਬਿਲਕੁਲ। ਹੂੰ
ਇਹ ਕਿੱਦਾਂ ਦੀ ਖੇਡ ਹੋਈ ਜੀ ਦੱਸੋ? ਕੋਈ ਆਵਾਜ਼ ਚੱਕਣ ਵਾਲਾ ਹੀ ਹੈ ਨਹੀਂ। ਇਹ ਤਾਂ ਲੋਕਾਂ ਨੂੰ ਸਮਝਣਾ ਪਏਗਾ ਭਾਈ, ਤੁਸੀਂ ਇੱਥੋਂ ਰੁਪਈਆ ਚਾਲੀ ਲੱਖ ਪੰਜਾਹ ਲੱਖ ਲਾ ਕੇ ਚੱਲ ਕੇ ਲੱਭਣਾ ਕੀ ਹੈ ਤੁਹਾਨੂੰ?
ਬਿਲਕੁਲ।
ਇਹ ਆਖਰੀ ਮੌਕਾ ਹੈ।
ਇਹ ਜੇ ਅੱਜ ਨਾ ਨਾ ਅਪਲਾਈ ਹੋਇਆ, ਇਹ ਦੁਬਾਰੇ ਅਪਲਾਈ ਨਹੀਂ ਹੋਣਾ, ਕਿਉਂਕਿ ਪੱਚੀ ਲੱਖ ਰੁਪਇਆ ਕਿਸੇ ਕੋਲ ਨਹੀਂ ਹੈਗਾ ਦੇਣ ਨੂੰ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਉਸੇ GIC ਅਮਾਉਂਟ ਤੇ ਇੱਕ ਮੌਕਾ ਹੈਗਾ ਤੁਹਾਡੇ ਕੋਲ ਹੈਗਾ, ਉਹ ਕੀ ਮੌਕਾ ਆ?
ਹਾਂਜੀ ਹਾਂਜੀ, ਇਹ ਆ ਵੀ ਹੁਣ ਨਵੇਂ ਸਾਲ ਤਾਂ ਪਹਿਲੀ ਤਰੀਕ ਨੂੰ ਚੜ੍ਹਨਾ ਨਾ ਜੀ, ਤੇ ਨਵੇਂ ਸਾਲ ਤੋਂ ਪੁਰਾਣਾ ਪਹਿਲਾਂ ਤਾਂ ਪੁਰਾਣਾ ਸਾਲ ਹੀ ਹੈ, ਤੇ ਜਿਹੜੀ ਆ ਅਨਾਉਂਸਮੈਂਟ ਜੀ ਕੀਤੀ ਹੈ, ਪਹਿਲੀ ਜਨਵਰੀ ਨੂੰ ਲਾਗੂ ਹੋਣੀ ਹੈ।
ਠੀਕ ਹੈ, ਠੀਕ ਹੈ। ਇਕੱਤੀ ਦਸੰਬਰ ਤੱਕ ਮੌਕਾ ਹੈਗਾ।
ਆ ਬੜਾ ਜੀ, ਕਈ ਵਾਰੀ ਬੰਦਾ ਕਹਿੰਦਾ ਮੈਨੂੰ ਦਸ ਮਿੰਟ ਹੀ ਮਿਲੇ ਹੁੰਦੇ, ਮੈਂ ਤਾਂ ਵੀ ਢੇਰੀਆਂ ਠਾ ਦੇਣੀਆਂ ਸੀ, ਤੇ ਪਏ ਜੇ ਦਸ ਬਾਰਾਂ ਦਿਨ ਜੀ ਅਜੇ ਵੀ।
ਠੀਕ ਹੈ। ਪਰ ਜਿਹੜੇ ਕੰਮ ਨੂੰ ਕਹਿੰਦੇ ਮਹੀਨੇ ਮਹੀਨੇ, ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਂਦੇ, ਉਹ ਹੁਣ ਤੇਰਾਂ ਚੌਦਾਂ ਦਿਨਾਂ 'ਚ ਕਿਵੇਂ ਹੋ ਜੂ?
ਅਸੀਂ ਸੇਮ ਡੇ ਐਡਮਿਸ਼ਨ ਕਰਦੇ ਪਏ ਜੀ। ਸਾਡੇ ਕੋਲ ਨਿਆਣਾ ਛੇ ਬੈਂਡ ਲੈ ਕੇ ਆਵੇ, ਅਸੀਂ ਐਂ ਕਰਕੇ ਉਹਨੂੰ ਐਡਮਿਸ਼ਨ ਦਿਆਂਗੇ ਦਸਾਂ ਮਿੰਟ।
ਮੌਕੇ ਤੇ ਵੀਜ਼ਾ ਕਹਿ ਦਈਏ।
ਮੈਂ ਕਿਹਾ ਜੀ ਦਸਾਂ ਮਿੰਟਾਂ 'ਚ ਕਾਲਜ ਬੈਠਾ ਉਧਰ, ਕਾਲਜ ਨੂੰ ਪਤਾ ਮੇਰੀ ਦੁਕਾਨਦਾਰੀ ਹੈ, ਦਸਾਂ ਮਿੰਟਾਂ 'ਚ ਆਫਰ ਲੈਟਰ ਮਿਲੂਗੀ, ਦੋ ਦਿਨ 'ਚ ਫਾਈਲ ਜਮ੍ਹਾਂ ਕਰਾਂਗੇ, ਵੀਹਾਂ ਦਿਨਾਂ 'ਚ ਵੀਜ਼ਾ।
ਹੂੰ ਕੋਈ ਹੋਰ ਪਾਸੇ ਫੀਸ ਫੀਸ ਵਧਾ ਲਈ ਹੋਣੀ ਹੈ ਤੁਸੀਂ?
ਕਹਿੰਦਾ ਜੀ ਨਾ, ਅਸੀਂ ਤਾਂ ਹੁਣ ਕੰਮ ਹੀ ਫਰੀ ਵਾਲਾ ਸ਼ੁਰੂ ਕੀਤਾ ਜੀ, ਇਹ ਤਾਂ ਸੇਵਾ ਕਰਦੇ ਪਏ ਜੀ, ਸੇਵਾ ਦਾ ਅਧਿਕਾਰ ਲਿਆ, ਲੋਕਾਂ ਦੀ ਸੇਵਾ ਕਰਦੇ ਪਏ, ਗਰੀਬ ਭੈਣ ਭਰਾ ਭੇਜਦੇ ਪਏ। ਚਾਰ ਸੌ ਗਿਆਰਾਂ ਸਾਡਾ ਸਕੋਰ ਹੋ ਗਿਆ ਅੱਜ।
ਠੀਕ ਹੈ,
ਪਹਿਲਾਂ ਅਸੀਂ ਅੱਖਰ ਤੁਹਾਡੇ ਕੋਲ ਲਿਖਾਇਆ ਸੀ, ਪਹਿਲੀ ਨਵੰਬਰ ਨੂੰ ਆਪਾਂ ਸਕੀਮ ਚਾਲੂ ਕੀਤੀ ਸੀ, ਤੀਜਾ ਇੰਟਰਵਿਊ ਕਰਨ ਦੇ ਆ ਤੁਹਾਡੇ ਨਾਲ।
ਠੀਕ ਹੈ।
ਤੁਸੀਂ ਲੋਕਾਂ ਨੂੰ ਹੱਲਾਸ਼ੇਰੀ ਦਿੱਤੀ। ਅੱਜ YouTube ਵਾਲੀ ਵੀਡੀਓ ਦੇ ਛੇ ਲੱਖ ਸੱਤਰ ਹਜ਼ਾਰ ਵਿਊਜ਼ ਹੋਏ ਪਏ ਆ।
ਹੂੰ
ਛੇ ਲੱਖ ਸੱਤਰ ਹਜ਼ਾਰ ਬੰਦੇ ਨੇ ਤਵਾਰ ਕਰਕੇ ਸਾਡੀਆਂ ਵੀਡੀਓ ਸ਼ੇਅਰ ਕੀਤੀਆਂ। ਧੰਨਵਾਦ ਸਾਰਿਆਂ ਦਾ। ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਜੇ ਆਹ ਦਸ ਬਾਰਾਂ ਦਿਨ ਰਹਿ ਗਏ, ਜੇ ਗਰੀਬ ਭੈਣ ਭਰਾ ਕੋਈ ਹੈਗਾ ਆ ਜਾਓ ਸਾਡੇ ਕੋਲ, ਇਹ ਦੁਬਾਰਾ ਮੁੜ ਕੇ ਜਾ ਨਹੀਂ ਹੋਣਾ ਕਿਸੇ ਕੋਲ।
ਯਾ ਯਾਨੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਜਿੰਨਾ ਕੋਲ, ਸਿੱਧੇ ਤੌਰ ਤੇ ਕਹਿ ਦਈਏ ਕਿ ਜਿੰਨਾ ਕੋਲ ਪੈਸਾ ਨਹੀਂ ਹੈ, ਉਹ ਆ ਦਸ ਬਾਰਾਂ ਦਿਨਾਂ 'ਚ, ਦੋ ਕੁ ਹਫ਼ਤਿਆਂ ਦੇ ਵਿੱਚ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਨੇ। ਇਸ ਤੋਂ ਬਾਅਦ ਜਿੱਥੇ ਅਮੀਰਾਂ ਲਈ ਔਖਾ ਹੈ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਣਾ ਹੈ।
ਹਾਂਜੀ, ਥੋੜਾ ਸਿਸਟਮ ਚੇਂਜ ਹੋ ਜਾਣਾ ਜੀ ਫਿਰ, ਕਿਉਂਕਿ ਇੰਨੀ ਰਕਮ ਨਹੀਂ ਹੁੰਦੀ ਗਰੀਬ ਬੰਦੇ ਕੋਲ।
ਹੂੰ
ਤੁਸੀਂ ਦੇਖੋ ਨਾ, ਇੱਕੀ ਹਜ਼ਾਰ, ਵੀਹ ਹਜ਼ਾਰ ਛੇ ਸੌ ਹੀ ਨਹੀਂ ਲੈ ਜਾਣਾ, ਵੀਹ ਬਾਈ ਹਜ਼ਾਰ ਕਾਲੇ ਨੇ ਫੀਸਾਂ ਵਧਾ ਦੇਣੀਆਂ।
ਬਿਲਕੁਲ। ਹੂੰ
ਇਹ ਫੀਸਾਂ ਵੀ ਲੱਗੇ ਦਸ ਪੰਦਰਾਂ ਵੀਹ ਪਰਸੈਂਟ ਵਧਾਉਣ।
ਠੀਕ ਹੈ।
ਇਹ ਪੱਚੀ ਤੀਹ ਹਜ਼ਾਰ ਫੀਸ ਕਰਤੀ, ਵੀਹ ਹਜ਼ਾਰ ਇਹ ਲੈ ਗਏ, ਇਹ ਪੰਜਾਹ ਹਜ਼ਾਰ ਡਾਲਰ ਤੇ ਪਹੁੰਚ ਗਿਆ। ਅਗਲੇ ਨੇ ਆਪਦਾ ਕੋਈ ਕੱਪੜਾ ਵੀ ਲੈਣਾ ਵਾ, ਕੋਈ ਜਹਾਜ਼ ਦੀ ਟਿਕਟ ਵੀ ਲੈਣੀ ਹੈ, ਇਹ ਪੰਜਾਹ ਪੰਜਾਹ ਲੱਖ ਰੁਪਏ ਲੱਗ ਜਾਣਾ ਲੱਗਣ ਜੀ।
ਇੰਨੇ ਮਹਿੰਗੇ ਦੇਸ਼ 'ਚ ਜਾਊ ਕਿਉਂ ਕੋਈ?
ਜਾਊ ਵੀ ਹੁਣ ਕੀੜਾ ਜੀ, ਕੀ ਕਰੇ ਅਗਲਾ।
ਕੰਮ ਤੁਸੀਂ ਆਪ ਕਹਿੰਦੇ ਉੱਥੇ ਨਹੀਂ ਹੈ, ਇਹਨਾਂ ਨੇ ਸਟਰਕਚਰ ਬਦਲ ਲਿਆ, ਫੀਸਾਂ ਮਹਿੰਗੀਆਂ ਕਰ ਲਈਆਂ ਨੇ।
ਅਗਲੇ ਨੇ ਆਪਦਾ ਵਿਵਸਥਾ ਕੀਤੀ ਨਾ ਜੀ, ਆਪਦਾ ਸਿਸਟਮ, ਆਪਦਾ ਘਰ ਉਹਨੇ ਠੀਕ ਕੀਤਾ।
ਠੀਕ ਹੈ।
ਅਗਲਿਆਂ ਦੇ ਘਰ ਅੱਗ ਲੱਗੀ ਸੀ, ਉਹਨਾਂ ਨੇ ਅੱਗ ਬੁਝਾਣੀ ਸੀ, ਉਹਨਾਂ ਨੇ ਲਿਆ ਕੇ ਗੁਆਂਢੀਆਂ ਦਾ ਪਾਣੀ ਆਪਣੇ ਤੇ ਡੋਲ ਲਿਆ, ਆਪਦੀ ਅੱਗ ਤਾਂ ਬੁਝਾ ਲਈ ਨਾ ਜੀ ਉਹਨਾਂ ਨੇ। ਹੁਣ ਅਸੀਂ ਕਮਲੇ ਹੋਏ ਦੇ ਆ, ਆਪਦੇ ਰੁਪਈਏ ਚੁੱਕ ਚੁੱਕ ਕੇ ਸੁੱਟੀ ਜੰਨੇ ਉੱਥੇ, ਉਥੋਂ ਲੱਭਣਾ ਕੀ ਹੈ?
ਹੂੰ
ਉੱਥੇ ਰੋਟੀ ਖਾਣੀ ਔਖੀ ਹੋਈ ਦੀ ਹੈ। ਤੁਸੀਂ ਆ ਵੀਹ ਹਜ਼ਾਰ ਜੀ ਸੀ ਕੀਤਾ ਕਿ ਉਹਨੂੰ ਪਤਾ ਦਸ ਹਜ਼ਾਰ ਚ ਬਣਦਾ ਹੀ ਕੁਛ ਨਹੀਂ।
ਤੁਸੀਂ ਕਹਿਤਾ ਵੀ ਰੋਟੀ ਖਾਣੀ ਔਖੀ ਹੈ, ਜਿਨ੍ਹਾਂ ਨੂੰ ਤੁਸੀਂ ਭੇਜ ਰਹੇ ਹੋ ਫਿਰ ਉਹ ਵੀ ਤਾਂ ਰੋਟੀ ਔਖੀ ਖਾਣਗੇ।
ਨਹੀਂ, ਉਹ ਵਿਚਾਰੇ ਥੋੜੀ ਲਾ ਲਾ ਖਾ ਲੈਣਗੇ ਨਾ ਜੀ। ਇਹ ਤਾਂ ਗਰੀਬ ਬੰਦੇ ਵਾਸਤੇ ਓਪਰਚੁਨਿਟੀ ਹੈ, ਅਮੀਰ ਬੰਦਾ ਤੇ ਬਿਲਕੁਲ ਨਾ ਜਾਵੇ।
ਹੂੰ
ਜਿਹੜੇ ਸ਼ਹਿਰਾਂ 'ਚ ਲੋਕ ਰਹਿੰਦੇ ਬਿਲਕੁਲ ਨਾ ਭੇਜੋ ਆਪਦਾ ਜਵਾਕ, ਭੁੱਖਾ ਮਰਨਾ ਜਾ ਕੇ ਜਾ ਕੇ ਤੁਹਾਡਾ ਉੱਥੇ ਭੁੱਖਾ ਮਰਨਾ ਜਵਾਕ, ਜਿਹਦਾ ਨਿਆਣੇ ਨੂੰ ਇੱਥੇ ਕੰਮ ਨਹੀਂ ਕਰਨਾ ਆਉਂਦਾ, ਜਿਹਨੇ ਬਾਰਾਂ ਚੌਦਾਂ ਘੰਟੇ ਖੇਤਾਂ 'ਚ ਕੰਮ ਕੀਤਾ ਹੋਇਆ, ਜਿਹੜਾ ਮਜ਼ਦੂਰੀ ਕਰ ਸਕਦਾ, ਕੈਨੇਡਾ ਉਹਦੇ ਵਾਸਤੇ ਲਾਟਰੀ ਹੈ।
ਠੀਕ ਹੈ। ਪੰਜਾਹ ਲੱਖ ਲਾ ਲਾ ਹੁਣ। ਠੀਕ ਹੈ।
ਉਹ ਜਾਵੇ, ਆਪਦਾ ਸੁਪਨਾ ਬਣਾ ਲਊਗਾ, ਪੂਰਾ ਕਰ ਲਊਗਾ, ਸਾਰੀਆਂ ਚੀਜ਼ਾਂ ਸੌਖੀਆਂ।
ਜਿਹੜਾ ਸੋਚਦਾ ਨਾ ਮੈਂ ਜੌਬ ਕਰੂੰਗਾ, ਜੌਬ ਜੂਬ ਹੈ ਨਹੀਂ ਗੀ ਉੱਥੇ ਇਸ ਵੇਲੇ।
ਦਿਹਾੜੀਆਂ ਨੇ।
ਹੈਗੀਆਂ ਹੀ ਨਹੀਂ, ਮਜ਼ਦੂਰੀ ਹੈ, ਜਿਹੜਾ ਕਰਦਾ ਵਧੀਆ। ਅੱਜ ਬਹਿਸ ਹੁੰਦੀ ਸੀ ਕਿਸੇ ਨਾਲ, ਮੈਂ ਇੱਕ ਲੇਡੀ ਨੂੰ ਕਿਹਾ, ਮੈਂ ਕਿਹਾ ਜੀ ਲੇਬਰ ਕਰਨੀ ਪੈਣੀ। ਨੋ, ਮੈਂ ਮੈਂ ਅੰਗਰੇਜ਼ੀ ਲੱਗੀ ਬੋਲਣ ਕਿ ਮੈਂ ਲੇਬਰ ਨਹੀਂ ਕਰਾਉਣੀ ਆਪਦੇ ਬੱਚੇ ਨੂੰ।
ਅੱਛਾ, ਠੀਕ ਹੈ।
ਤੇ ਮੈਂ ਵੀ ਹੋਰ ਕੁਝ ਹੈ ਹੀ ਕੁਝ ਨਹੀਂ ਉੱਥੇ। ਕਹਿੰਦੀ ਨਹੀਂ, ਰਿਸਪੈਕਟ ਨਹੀਂ ਹੁੰਦੀ। ਮੈਂ ਰਿਸਪੈਕਟ ਬੁੜੀ ਹੁੰਦੀ, ਲੇਬਰ ਕਰਨ ਵੀ ਜਾਊਗਾ, B M W ਜਾਊਗਾ, ਇੱਜ਼ਤ ਮਿਲੂਗੀ ਉਹਨੂੰ। ਅਧਿਕਾਰ ਸਾਰਿਆਂ ਦੇ ਕੋਲ ਆ ਇੱਥੇ ਜੀਣ ਦਾ। ਜੇ ਕੋਈ ਇਲੈਕਟ੍ਰੀਸ਼ੀਅਨ ਹੈ, ਕਾਰਪੈਂਟਰ ਹੈ, ਪਲੰਬਰ ਹੈ, ਕੋਈ ਸਫਾਈ ਕਰਮਚਾਰੀ, ਉਹ ਮਾੜਾ ਨਹੀਂ ਹੈਗਾ।
ਹੂੰ
ਕੰਮ ਤਾਂ ਕੰਮ ਹੈ ਨਾ ਜੀ। ਇੱਕ ਡਾਕਟਰ ਕੀ ਕਰਦਾ ਬਾਈ ਜੀ?
ਉੱਥੇ ਉੱਥੇ ਕੋਈ ਕੰਮ ਵੱਡਾ ਛੋਟਾ ਨਹੀਂ ਹੈ, ਇਹ ਸੋਚ ਹੈ।
ਇੱਕ ਡਾਕਟਰ ਹੀ ਕਰਦਾ, ਡਾਕਟਰ ਵੀ ਤੇ ਲੇਬਰ ਹੀ ਕਰਦਾ।
ਠੀਕ ਹੈ, ਠੀਕ।
ਜੇ ਡਾਕਟਰ ਸਾਹਿਬ ਨੇ, ਇੰਜੀਨੀਅਰ ਨੇ, ਕੋਈ ਸਾਇੰਟਿਸਟ ਹੈ, ਤੇ ਹੈਗੀ ਤੇ ਉਹ ਵੀ ਲੇਬਰ ਹੀ ਹੈ ਨਾ। ਉਹਨੇ ਵੀ ਆਪਣੇ ਅੱਠ ਘੰਟੇ ਮਿਹਨਤ ਹੀ ਕਰਨੀ ਹੈ ਨਾ, ਤੇ ਉਹਦੀ ਮਿਹਨਤ ਮਿਹਨਤ ਲੱਗਦੀ ਹੈ। ਜੇ ਕੋਈ ਟੈਕਸੀ ਚਲਾਉਂਦਾ, ਉਹਦੀ ਮਿਹਨਤ ਮਿਹਨਤ ਨਹੀਂ ਲੱਗਦੀ। ਇਹ ਆਪਣੇ ਮੁਲਕ 'ਚ ਹੀ ਪ੍ਰੋਬਲਮ ਹੈ, ਉੱਥੇ ਤਾਂ ਸਾਰੇ ਜਣੇ ਇੱਕੋ ਜਿਹੇ ਨੇ ਜੀ। ਉਹਨਾਂ ਮੁਲਕਾਂ 'ਚ ਤਾਂ ਦਿੱਕਤ ਹੀ ਕੋਈ ਨਹੀਂ।
ਵਿਨੇ ਜੀ, ਇਹ ਮੌਕਾ ਛੇ ਬੈਂਡ ਵਾਲਿਆਂ ਵਾਸਤੇ ਹੀ ਹੈ ਹਜੇ ਤੱਕ।
ਹਾਂਜੀ, ਇਹ ਕੋਈ ਵੀਜ਼ਾ ਛੇ ਤੇ ਆਉਂਦਾ ਨਾ ਜੀ, ਜਿਹਦੇ ਛੇ ਬੈਂਡ ਆ ਉਹ ਭੈਣ ਭਰਾ ਫ੍ਰੀ ਚੱਲ ਜੂਗਾ।
ਆਉਣ ਵਾਲੇ ਸਮੇਂ 'ਚ ਸਟਰਕਚਰ ਬਦਲ ਸਕਦਾ ਆ,
ਖਤਮ ਹੋ ਗਿਆ ਜੀ ਸਾਰਾ ਕੁਝ ਨਜ਼ਰ ਆ। ਅਸੀਂ ਸੋਚਿਆ ਸੀ ਦੋ ਹਜ਼ਾਰ ਚੌਵੀ ਚ ਚਲਾਵਾਂਗੇ, ਇਹ ਮੈਨੂੰ ਲੱਗਦਾ ਤੇਈ 'ਚ ਹੀ ਮੁੱਕ ਜਾਣੀ ਸਕੀਮ, ਕਿਉਂਕਿ ਮੁੜ ਕੇ ਗਾਂਹ ਪੈਸੇ ਨਹੀਂ ਹੋਣੇ ਕਿਸੇ ਕੋਈ ਨੇ।
ਬੈਂਡ ਮਤਲਬ ਜਿਹੜਾ ਰਿਕੁਆਇਰਮੈਂਟ ਆ ਉਹ ਵੱਧ ਸਕਦੀ ਹੈ।
ਬੈਂਡ ਦੀ ਕਲੀਅਰ ਕਰਤਾ ਜੀ, ਇੰਗਲਿਸ਼ ਇੰਗਲਿਸ਼ ਰੌਲਾ ਪਾਈ ਜਾਂਦੇ, ਕੱਲ ਆਸਟ੍ਰੇਲੀਆ ਨੇ ਪਾਤਾ, ਇਹ ਸਾਢੇ ਛੇ ਬੈਂਡ ਹੋ ਜਾਣੇ ਜੀ।
ਅੱਛਾ, ਠੀਕ ਹੈ।
ਇਹ ਜਿਹੜਾ ਹੁਣ ਅਪਲਾਈ ਕਰ ਲੂਗਾ ਚੜ ਜੂਗਾ, ਪਤਾ ਨਹੀਂ ਗਾਂਹ ਕੀ ਬਣਨਾ ਜੀ।
ਅੱਛਾ, ਤੁਸੀਂ ਹੁਣ ਤਾਂ ਕਿਵੇਂ ਪੈਮਾਨਾ ਮਾਪਿਆ? ਚਾਰ ਸੌ ਗਿਆਰਾਂ ਹੋ ਗਏ ਨੇ, ਦੋ ਹਫ਼ਤੇ ਹੋਰ ਨੇ, ਤੁਸੀਂ ਹਜ਼ਾਰ ਦਾ ਅੰਕੜਾ ਪਾਰ ਕਰਨਾ।
ਹਾਂਜੀ ਹਾਂਜੀ ਹਾਂਜੀ।
ਪੈਮਾਨਾ ਕਿਵੇਂ ਮਾਪਦੇ ਹੋ ਵੀ ਜਿਹੜਾ ਬੰਦਾ ਤੁਹਾਡੇ ਕੋਲ ਆ ਰਿਹਾ ਉਹ ਵਾਕਈ ਲੋੜਵੰਦ ਹੈ, ਗਰੀਬ ਹੈ?
ਦੇਖੋ ਜੀ, ਜਿਹੜਾ ਆ ਰਿਹਾ ਅਸੀਂ ਪਹਿਲਾਂ ਉਹਨੂੰ ਪੁੱਛਦੇ ਹਾਂ, ਭਰਾਵਾ ਪਰਪਸ ਕੀ ਹੈ ਦੱਸ, ਕਿ ਇਹਦਾ ਮਾਂ ਪਿਓ ਹੀ ਨਹੀਂ, ਕਿ ਇਹਨੂੰ ਕੋਈ ਦਵਾਈ ਦਾਰੂ ਲੱਗਾ, ਕਿ ਇਹਦੇ ਘਰ ਦੇ ਖਰਚੇ ਹੀ ਇੰਨੇ ਆ, ਕਿ ਇਹਦਾ ਕਰਜ਼ਾ ਚੜਿਆ ਪਿਆ, ਹਲੇ ਕੋਈ ਰੋਟੀ ਹੀ ਨਹੀਂ ਖਾਣ ਨੂੰ।
ਠੀਕ ਹੈ। ਹੂੰ
ਅਗਲਾ ਕਹਿੰਦਾ ਮੇਰਾ ਜੀ ਬਾਹਰ ਇੱਕ ਜਾਊਗਾ, ਮੈਂ ਸੌਖਾ ਹੋ ਜਾਊਂਗਾ। ਹਰ ਰੋਜ਼ ਲੋਕੀ ਸਾਡੇ ਕੋਲ ਆ ਆ ਰਹੇ, ਅਸੀਂ ਉਹ ਛਾਂਟਦੇ ਆ ਜਿਹੜੇ ਲੋੜਵੰਦ, ਜਿਹੜੇ ਲੋੜਵੰਦ ਉਹਨਾਂ ਦਾ ਅਪਲਾਈ ਕਰਾ ਦਿੰਦੇ ਆ ਜੀ।
ਇਸ ਤਰੀਕੇ ਦੇ ਨਾਲ ਹੁਣ ਵਿਨੇ ਹੈਰੀ ਆਪਦੇ ਆਪ ਨੂੰ ਕਹਿੰਦੇ ਨੇ ਕਿ ਮੈਂ ਸੇਵਾ ਕਰਨ ਲੱਗ ਪਿਆ।
ਨਹੀਂ, ਆਪ- ਆਪਣੇ ਕੋਲੋਂ ਕੋਸ਼ਿਸ਼ ਕਰਦੇ ਪਏ ਜੀ, ਜਿੰਨਾ ਕੁ ਹੋ ਸਕਦਾ ਵੱਧ ਤੋਂ ਵੱਧ ਲੋਕਾਂ ਦੇ ਧੀ ਪੁੱਤ ਭੇਜੀਏ ਜੀ। ਕਿਸੇ ਦੇ ਘਰ ਬੂਟਾ ਲੱਗੂਗਾ ਤਾਂ ਹੀ ਫਰੂਟ ਆਊਗਾ ਜੀ। ਇੱਥੇ ਤਾਂ ਦਸ ਪੰਦਰਾਂ ਹਜ਼ਾਰ ਚ ਬਣਨਾ ਕੁਛ ਨਹੀਂ ਜੀ।
ਤੁਹਾਡੇ ਮਹਿਕਮੇ ਵਾਲਿਆਂ ਦੇ ਮੱਥਿਆਂ ਤੇ ਤਰੇਲੀਆਂ ਆਉਣ ਲੱਗ ਪਈਆਂ ਵੀ ਕੈਨੇਡਾ ਪਹਿਲਾਂ ਬੰਦ ਹੋਇਆ, ਫਿਰ ਹੋਰ ਤਰ੍ਹਾਂ ਦੀਆਂ ਹੁਣ ਜਿਹੜੀਆਂ ਪੈਮਾਨੇ ਨਵੇਂ ਆ ਗਏ ਤਾਂ ਕਿਤੇ ਨਾ ਕਿਤੇ ਕੰਮ ਬੰਦ ਹੋ ਜਾਣਾ। ਵਿਨੇ ਹੈਰੀ ਕਹਿੰਦੇ ਹਜੇ ਵੀ ਮੌਕਾ ਹੈ, ਹਜੇ ਵੀ ਕਿਤੇ ਨਾ ਕਿਤੇ ਵਿਨੇ ਹੈਰੀ ਕੋਲੋਂ ਗਲੀਆਂ ਔਰ ਰਾਹ ਹੈਗੇ ਨੇ।
ਹਾਂਜੀ, ਬਥੇਰਾ ਕੁਛ ਹੈਗਾ ਜੀ। ਜਦੋਂ ਵਪਾਰ ਕਦੀ ਵੀ ਇਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਨਾ, ਹੁਣ ਕੰਮ ਨਹੀਂ ਹੈਗਾ ਤੇ ਕੰਮ ਨਹੀਂ ਹੈਗਾ, ਕੰਮ ਜਿਹੜਾ ਹੈਗਾ ਉਹ ਤੁਹਾਨੂੰ ਆਉਂਦਾ ਨਹੀਂ ਨਾ।
ਹੂੰ
ਟ੍ਰੇਡ ਕੋਰਸਿਸ ਚੱਲਣਗੇ ਆਉਣ ਵਾਲੇ ਸਮਿਆਂ 'ਚ। ਆਉਣ ਵਾਲੇ ਸਮਿਆਂ ਦੇ ਵਿੱਚ ਕਾਰਪੈਂਟਰ, ਇਲੈਕਟ੍ਰੀਸ਼ੀਅਨ, ਬ੍ਰਿਕਲੇਅਰ, ਮਿਸਤਰੀ ਹੁੰਦੇ, ਮੈਸਨ, ਇਹਨਾਂ ਲੋਕਾਂ ਦੀ ਵੈਲਿਊ ਪੈਣੀ ਹੈ।
ਠੀਕ ਹੈ।
ਜਿਹੜੇ ਲੋਕ ਬਿਜ਼ਨਸ ਦੇ ਕੋਰਸਾਂ 'ਚ ਜਾਂਦੇ ਸੀ, ਇਹ ਕੰਮ ਬੰਦ ਹੋ ਜਾਣਾ।
ਕੈਨੇਡਾ 'ਚ ਤੁਸੀਂ ਕਹਿ ਰਹੇ ਹੋ ਵੀ ਲੇਬਰ ਵਾਲੇ ਕੰਮਾਂ ਦੀ ਆਉਣ ਵਾਲੇ ਦਿਨਾਂ 'ਚ ਵੈਲਿਊ ਪਊ।
ਲੇਬਰ ਭਾਜੀ, ਲੇਬਰ ਮਤਲਬ ਇੱਕ ਡਾਕਟਰ ਵੀ ਲੇਬਰ ਹੀ ਹੁੰਦੀ ਹੈ, ਇੱਕ ਡਾਕਟਰ ਵੀ ਲੇਬਰ ਹੈ।
ਠੀਕ ਹੈ, ਜਿਹਨੂੰ ਅਸੀਂ ਇੱਥੇ ਲੇਬਰ ਕਹਿ ਦਿੰਦੇ ਹਾਂ। ਚਲੋ
ਜਿਹਨੂੰ ਅਸੀਂ ਇਸੇ ਛੋਟਾ ਕੰਮ ਸਮਝਦੇ ਆ ਪਿਆ, ਉਹ ਸਭ ਤੋਂ ਵੱਡਾ ਕੰਮ ਹੈ।
ਹਾਂ,
ਇੱਕ ਕਾਰਪੈਂਟਰ, ਇੱਕ ਵੈਲਡਰ ਵੈਲਡਰ ਇੱਕ ਇਲੈਕਟ੍ਰੀਸ਼ੀਅਨ, ਪੈਂਤੀ ਪੈਂਤੀ ਚਾਲੀ ਚਾਲੀ ਡਾਲਰ ਤਨਖਾਹ ਹੈ ਉਹਨਾਂ ਦੀ ਘੰਟੇ ਦੀ।
ਠੀਕ ਹੈ।
ਤੇ ਕੰਮ ਛੋਟਾ ਵੱਡਾ ਕੋਈ ਨਹੀਂ ਹੈਗਾ, ਟ੍ਰੇਡ ਜਿਹੜੇ ਸਕਿੱਲ ਦੇ ਬੰਦੇ ਨੇ ਉਹਨਾਂ ਦੀ ਵੈਲਿਊ ਹੈ ਜੀ ਉੱਥੇ।
ਵਿਨੇ ਜੀ, ਫਿਰ ਦੋ ਹਫ਼ਤੇ ਰਹਿ ਚੁੱਕੇ ਨੇ, ਤੁਹਾਡੇ ਉਸ ਆਫਰ ਦੇ ਲੋਕ ਕਿਵੇਂ ਛੇਤੀ ਤੋਂ ਛੇਤੀ ਪਹੁੰਚ ਕਰਨ?
ਹਾਂਜੀ, ਦੇਖੋ ਜੀ, ਫੋਨ ਫੋਨ ਕਰਨ ਦੀ ਲੋੜ ਕੋਈ ਨਹੀਂ ਆ। ਮੋਹਾਲੀ 'ਚ ਸਾਡਾ ਦਫ਼ਤਰ ਹੈ, ਇੱਕ ਸਾਡੇ ਕੋਲ ਚੰਡੀਗੜ੍ਹ ਛੋਟਾ ਜਿਹਾ ਆਫਿਸ ਹੈ, ਇੱਕ ਸਾਡਾ ਜਲੰਧਰ ਦਫ਼ਤਰ ਹੈ। ਸਾਡੇ ਦਫ਼ਤਰ ਚ ਆਓ, ਆ ਕੇ ਅਪਲਾਈ ਕਰੋ। ਜੇ ਹੁਣ ਵੀ ਸੋਚਦੇ ਹੋ ਕਿ ਤੁਹਾਨੂੰ ਫੋਨ ਕਰਕੇ ਹੀ ਬੁਲਾਵਾਂਗੇ, ਸਮਝਾਵਾਂਗੇ, ਸਮਾਂ ਨਿਕਲੀ ਜਾ ਰਿਹਾ। ਜਿੰਨੀ ਜਲਦੀ ਅਪਲਾਈ ਕਰੋਗੇ, ਉਨੀ ਜਲਦੀ ਜਾਓਗੇ। ਜਿਹੜੇ ਅੱਜ ਵੀਜ਼ੇ ਮਿਲੇ, ਉਹ ਅਠਾਈ ਤਰੀਕ ਨੂੰ ਜਮ੍ਹਾਂ ਹੋਏ ਸੀ।
ਠੀਕ ਹੈ।
ਤੁਸੀਂ ਹਿਸਾਬ ਲਾ ਲਓ ਵੀ ਅੱਜ ਪੰਦਰਾਂ ਕੁ ਦਿਨ ਲੱਗਦੇ ਪਏ ਵੀਜ਼ੇ ਨੂੰ।
ਠੀਕ ਹੈ।
ਪੰਦਰਾਂ ਵੀਹ ਦਿਨਾਂ ਦੇ ਵਿੱਚ ਅੱਜ ਵੀਜ਼ਾ ਆਉਂਦਾ ਪਿਆ। ਇਹ ਕਿਉਂ ਆ ਰਿਹਾ ਵੀਜ਼ਾ? ਇਕਨੋਮੀ ਦਾ ਪਾਰਟ ਹੈ।
ਹੂੰ
ਪੈਸਾ ਚਾਹੀਦਾ ਉਸ ਮੁਲਕ ਨੂੰ। ਜਹਾਜ਼ ਨਹੀਂ ਬਣਾਉਂਦਾ ਕੈਨੇਡਾ।
ਹਾਂਜੀ, ਬਿਲਕੁਲ ਬਿਲਕੁਲ।
ਨਾ ਉੱਥੇ ਕੋਈ ਫੋਨ ਬਣੇ, ਨਾ ਉੱਥੇ ਕੋਈ ਗੱਡੀ ਬਣੇ, ਨਾ ਉੱਥੇ ਕੋਈ ਝੋਨਾ ਲੱਗੇ ਤੇ ਨਾ ਉੱਥੇ ਕੋਈ ਰੋਟੀ ਦੀ ਸਬਜ਼ੀ ਦਾ ਕੋਈ ਸਿਸਟਮ ਬਣੇ।
ਹੂੰ
ਸਾਰੀ ਦੁਨੀਆ ਦੀਆਂ ਸ਼ੈਵਾਂ ਉਹ ਲੋਕ ਇੰਪੋਰਟ ਕਰਦੇ ਨੇ, ਕੁਛ ਨਹੀਂ ਬਣਦਾ। ਇਹ ਪ੍ਰਵਾਸ ਦੀ ਧਰਤੀ ਆ, ਪ੍ਰਵਾਸ ਉਹਨਾਂ ਦਾ ਕਾਰੋਬਾਰ ਹੈ। ਬੰਦੇ ਜਾਣਗੇ, ਘਰ ਬਣਨਗੇ, ਸੜਕਾਂ ਬਣਨਗੀਆਂ, ਸਾਰਾ ਸਿਸਟਮ ਚੱਲੇਗਾ। ਕੈਨੇਡਾ ਇੱਕ ਮਾਈਗ੍ਰੇਸ਼ਨ ਲੈਂਡ ਹੈ। ਆਬਾਦੀ ਬਹੁਤ ਘੱਟ ਹੈ ਉਹਨਾਂ ਕੋਲ, ਥਾਂ ਜ਼ਿਆਦਾ ਵਾ। ਜਿਹੜੇ ਲੋਕਾਂ ਦੇ ਕੋਲ ਸੁਪਨੇ ਵੱਡੇ ਆ, ਉੱਥੇ ਜਾ ਕੇ ਕਾਮਯਾਬ ਹੋ ਸਕਦੇ ਆ। ਅੱਜ ਕੈਨੇਡਾ ਜਾਣ ਵਾਲੇ ਨੂੰ ਇਹ ਸੋਚ ਕੇ ਜਾਣਾ ਵੀ ਮੈਂ ਉੱਥੇ ਨੌਕਰੀਆਂ ਦੇਣੀਆਂ।
ਹੂੰ
ਜਿਹੜਾ ਨੌਕਰੀ ਲੈਣ ਜਾਊਗਾ, ਨੌਕਰੀ ਨਹੀਂ ਹੈਗੀ। ਅੱਜ ਤੁਹਾਨੂੰ ਬਿਜ਼ਨਸ ਕਰਨਾ ਪੈਣਾ।
ਠੀਕ ਹੈ।
ਕੈਨੇਡਾ 'ਚ ਬਿਜ਼ਨਸਮੈਨ ਦੀ ਵੈਲਿਊ ਹੈ। ਜੇ ਤੁਸੀਂ ਇੱਥੋਂ ਜਾ ਰਹੇ ਹੋ, ਚਾਰ ਰੁਪਈਏ ਨਾਲ ਲੈ ਜਾਓ ਆਪਦੇ, ਕੋਈ ਚੀਜ਼ ਵੇਚ ਦਿਓ। ਉੱਥੇ ਕਾਰੋਬਾਰ ਕਰਕੇ ਕਾਮਯਾਬ ਹੋਣਾ ਬਹੁਤ ਸੌਖਾ ਵਾ। ਨੌਕਰੀਆਂ ਲੱਭੋਗੇ ਤਾਂ ਨੌਕਰੀਆਂ ਦਿਹਾੜੀਆਂ ਹੀ ਮਿਲਣੀਆਂ।
ਸੋ ਨੌਕਰੀਆਂ ਜਾਂ ਰੋਜ਼ਗਾਰ ਹੈ, ਉਹ ਦਿਹਾੜੀਆਂ ਲੇਬਰ ਮਿਲਣੀਆਂ, ਇਹ ਵਿਨੇ ਹਰੀ ਦਾ ਕਹਿਣਾ ਹੈ। ਵਿਨੇ ਹਰੀ ਦਾ ਇਹ ਵੀ ਕਹਿਣਾ ਹੈ ਕਿ ਆਖਰੀ ਮੌਕਾ ਆ, ਇਹ ਆਖਰੀ ਮੌਕਾ ਸਿਰਫ ਦੋ ਕੁ ਹਫ਼ਤੇ ਰਹਿ ਗਏ ਨੇ, ਯਾਨੀ ਕਿ ਇਸ ਦਸੰਬਰ ਦੀ ਆਖਰੀ ਤਰੀਕ, ਇਸ ਸਾਲ ਦੀ ਆਖਰੀ ਤਰੀਕ ਤੋਂ ਬਾਅਦ ਜਿਹੜੀ GIC ਵਧੀ ਹੈ, ਉਸੇ ਰੇਟਾਂ ਤੇ, ਵੱਧ ਹੋਏ ਰੇਟਾਂ ਤੇ ਹੀ ਕੈਨੇਡਾ ਜਾਣ ਦੇ ਸੁਪਨੇ ਨੂੰ ਮਜਬੂਰਨ ਪੂਰਾ ਕਰਨਾ ਪਊਗਾ। ਜੇਕਰ ਤੁਸੀਂ ਆਰਥਿਕ ਪੱਖੋਂ ਕਮਜ਼ੋਰ ਹੋ, ਜੇਕਰ ਤੁਸੀਂ ਇਹ ਮੌਕਾ ਨਹੀਂ ਗਵਾਉਣਾ ਚਾਹੁੰਦੇ, ਤਾਂ ਆਪਣਾ ਰਾਹ ਆਪ ਚੁਣੋ। ਮੌਕਾ ਆ, ਦੋ ਹਫ਼ਤੇ ਨੇ, ਤਾਂ ਜਿੰਨੀ ਜਲਦੀ ਹੋ ਸਕਦਾ ਆ ਤੁਸੀਂ ਇਸ GIC ਤੇ, ਘੱਟ ਰੇਟਾਂ ਦੀ GIC ਤੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਮੈਂ ਸਰਕਾਰ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman, ਮੋਹਾਲੀ।